ਦੇਖੋ, ਤਾਂ ਹੁਣ ਤੇਈ ਤਰੀਕ ਨੂੰ ਅਸੀਂ ਪਾਰਟੀ ਦੀ ਮੀਟਿੰਗ ਸੱਦੀ ਹੈ, ਉੱਥੇ ਸਾਰੀਆਂ ਗੱਲਾਂ ਵਿਚਾਰ ਹੋਣਗੀਆਂ, ਕਿਉਂਕਿ ਜਦ ਪਾਰਟੀ ਹੁੰਦੀ ਹੈ ਤਾਂ ਫਿਰ ਪਾਰਟੀ ਦੇ ਵਿੱਚ ਸਾਰਿਆਂ ਦੀ ਰਾਏ ਲੈਣੀ ਬਣਦੀ।
ਬੇਅਦਬੀ ਨੂੰ ਲੈ ਕੇ ਸੁਖਬੀਰ ਸਿੰਘ ਬਾਦਲ ਨੇ ਮਾਫੀ ਮੰਗੀ ਸੀ, ਜਿਸ ਤੋਂ ਬਾਅਦ ਹੁਣ ਪਰਮਿੰਦਰ ਸਿੰਘ ਢੀਂਡਸਾ ਦਾ ਵੀ ਬਿਆਨ ਸਾਹਮਣੇ ਆਇਆ ਹੈ। ਕੀ ਢੀਂਡਸਿਆਂ ਦੀ ਵਾਪਸੀ ਹੋਵੇਗੀ ਅਕਾਲੀ ਦਲ 'ਚ? ਤੁਸੀਂ ਵੀ ਸੁਣੋ ਕੀ ਕਹਿਣਾ ਪਰਮਿੰਦਰ ਢੀਂਡਸਾ ਦਾ।
ਜਿਵੇਂ ਪਾਰਟੀ ਦੇ ਵਿੱਚ, ਦੇਖੋ, ਉਹਦਾ ਹੁਣ ਤੇਈ ਤਰੀਕ ਨੂੰ ਅਸੀਂ ਪਾਰਟੀ ਦੀ ਮੀਟਿੰਗ ਸੱਦੀ ਹੈ, ਉੱਥੇ ਸਾਰੀਆਂ ਗੱਲਾਂ ਵਿਚਾਰ ਹੋਣਗੀਆਂ, ਕਿਉਂਕਿ ਜਦ ਪਾਰਟੀ ਹੁੰਦੀ ਹੈ ਤਾਂ ਫਿਰ ਪਾਰਟੀ ਦੇ ਵਿੱਚ ਸਾਰਿਆਂ ਦੀ ਰਾਏ ਲੈਣੀ ਬਣਦੀ ਹੁੰਦੀ। ਸੋ ਜਿਵੇਂ ਪਾਰਟੀ ਦੇ ਵਿੱਚ ਰਾਏ ਬਣੂਗੀ ਤੇ ਉਹਦੇ ਮੁਤਾਬਕ ਹੀ ਅਸੀਂ ਜਿਹੜਾ ਹੈ ਭਵਿੱਖ ਵਿੱਚ ਫੈਸਲਾ ਲਵਾਂਗੇ।
ਜਿੱਦਾਂ ਢੀਂਡਸਾ ਸਾਹਿਬ ਨੇ ਗੱਲ ਕੀਤੀ ਹੈ ਕਿ ਤੇਈ ਤਰੀਕ ਨੂੰ ਮੀਟਿੰਗ ਤੋਂ ਪਹਿਲਾਂ ਅਸੀਂ ਬੀਜੇਪੀ ਨਾਲ ਵੀ ਮਸ਼ਵਰਾ ਕਰਾਂਗੇ, ਕਿਆ ਅਕਾਲੀ ਦਲ ਜੇ ਇਕੱਠਾ ਹੁੰਦਾ ਤਾਂ ਬੀਜੇਪੀ ਨਾਲ ਵੀ ਅਲਾਇੰਸ ਬਣ ਜਾਊਗਾ?
ਦੇਖੋ, ਮੈਂ ਮੇਰਾ ਮੰਨਣਾ ਇਹ ਹੈ ਵੀ ਪੰਜਾਬ ਦੇ ਲਈ ਇਹ ਜਿਹੜਾ ਅਲਾਇੰਸ ਚੰਗਾ ਰਿਹਾ ਪਹਿਲਾਂ ਪਿਛਲੇ ਸਮੇਂ ਦੇ ਵਿੱਚ, ਬਣਨਾ ਨਹੀਂ ਬਣਨਾ ਉਹਦਾ ਤਾਂ ਮੈਂ ਹੁਣ ਨਹੀਂ ਕਹਿ ਸਕਦਾ, ਪਰ ਜਿਹੜਾ ਸਾਡਾ, ਕਿਉਂਕਿ ਅਸੀਂ ਅਲਾਇੰਸ ਦੇ ਵਿੱਚ ਹੈ ਉਹਨਾਂ ਦੇ, ਤੋਂ ਕੋਈ ਵੀ ਫੈਸਲਾ ਜਦ ਅਸੀਂ ਲਵਾਂਗੇ ਤਾਂ ਉਹਨਾਂ ਨੂੰ ਚਾਹੇ ਸਾਨੂੰ ਉਹਨਾਂ ਦੀ ਕੋਈ ਮਨਜ਼ੂਰੀ ਜਾਂ ਹਾਂ ਨਾ ਦੀ ਲੋੜ ਨਹੀਂ, ਪਰ ਉਹਨਾਂ ਨੂੰ ਘੱਟੋ ਘੱਟ ਇੱਕ ਸ਼ਿਸ਼ਟਾਚਾਰ ਦੇ ਤੌਰ ਤੇ ਉਹਨਾਂ ਨੂੰ ਦੱਸਣਾ ਜ਼ਰੂਰ ਬਣਦਾ ਵੀ ਸਾਡੀ ਪਾਰਟੀ 'ਚ ਮੀਟਿੰਗ ਹੋਈ ਸੀ, ਆਹ ਫੈਸਲਾ ਹੋਇਆ। ਅਸੀਂ ਜਿਹੜੀ ਸਿਰਫ ਜਾਣਕਾਰੀ ਦੇਣੀ ਸਾਡੀ ਅਲਾਇੰਸ ਨੂੰ ਬਣਦੀ ਹੈ, ਬਾਕੀ ਤਾਂ ਸਾਡੀ ਇੰਡੀਪੈਂਡੈਂਟ ਪਾਰਟੀ, ਅਸੀਂ ਫੈਸਲਾ ਕਰਨ ਦੇ ਸਮਰੱਥ ਹਾਂ ਆਪਦਾ।